ਭਾਈ ਦਾ ਯਾ ਚੱਲਦਾ ਕਿਉਂ ਨਹੀਂ? ਕੀ ਗੱਲ ਬਣ ਗਈ?
ਬੇ ਕੀ ਕਰਕੇ ਬਹਿ ਗਿਆ?
ਪਤਾ ਨਹੀਂ।
ਇਹ ਤਾਂ ਨਾਲੀ ਚ ਨਾ ਸਿੱਟਦੀ ਕਿਤੇ, ਵੱਡਾ ਵੱਡਾ ਨਾਲ। ਹਾਏ
ਇਹ ਝਟਕੇ ਜਿਹਾ ਮਾਰੀ ਜਾਂਦਾ ਲੈ।
ਮਰਨਾ ਊਂ ਹੀ ਕੱਸੇ ਜੇ ਮਰਵਾਈ ਜਾਂਦਾ।
ਭਾਈ ਚੋਦਾ ਕੀ ਗੱਲ ਬਣ ਗਈ?
ਹਾਏ
ਮੈਂ ਖੜ ਗਿਆ। ਬਣ ਗਈ ਹੁਣ ਹੈ।
ਤੇ ਤੈਨੂੰ ਕਿਹਾ ਕੀ ਸੀ ਮੈਂ ਵੀ ਰੋਡ ਪਾਲਾਗਾ,
ਮੈਂ ਆਖਿਆ ਚੱਲ ਹੈ ਜੀ ਨੇੜੇ ਪਊਗਾ ਕੋਈ, ਲੀਟਰ ਤੇਲ ਦਾ ਬਚ ਜਾਂਦਾ, ਲੀਟਰ ਤੇਲ ਦਾ ਬਚ ਜਾਂਦਾ।
ਨੇੜੇ ਵਗ ਜਾਂਗੇ। ਕਰ ਸਟਾਰਟ ਹੁਣ ਇਹਨੂੰ ਕਿਵੇਂ ਮਰਜੀ, ਉਤਰਦੀਆਂ ਥੱਲੇ ਮੈਂ।
ਹੁਣ ਭੈਣ ਚੋਦ ਦਾ ਪੰਗਾ ਪੈ ਗਿਆ ਕੋਈ। ਚੱਲ ਦੇਖਦੇ ਹਾਂ ਥੱਲੇ।
ਮੇਰੀ ਤਾਂ ਤੂੰ ਮੰਨਣੀ ਨਹੀਂ।
ਕਿਉਂ ਨਹੀਂ ਮੰਨਣੀ ਲੈ ਹੈ ਫਿਰ ਕੰਬਲੀ ਊਂ ਨਾ ਕਿਤੇ ਸੱਟ ਖਾ ਲਈ।
ਹਾਏ ਡਿੱਗ ਪਈ ਸੀ।
ਆਹ ਭੈਣ ਚੋਦ ਦਾ ਫਾਈਟ ਕੀ ਪਤਾ ਤੇਲ ਤਾਂ ਨਹੀਂ ਮੁੱਕਿਆ ਭਲਾ? ਤੇਲ ਤਾਂ ਫੁੱਲ ਹੈ।
ਅੱਜ ਕੱਲ ਕਿੰਨਾ ਜ਼ਮਾਨਾ ਗੰਦਾ ਗਾ, ਇੱਥੇ ਲੈ ਕੇ ਖੜ ਗਿਆ ਮੈਨੂੰ ਸੁੰਨੇ ਰਾਹ ਤੇ।
ਆਹ ਨਾ ਨਾ ਇਹ ਕੀ ਡਰ ਆ ਕੋਈ ਬਾ ਨਹੀਂ ਤੇਰੇ ਖੁੰਡਾ ਮੇਰੇ ਕੋਲੇ ਨਾਛਾਂ ਕੁੱਟ ਦੂੰ ਜੇ ਕੋਈ ਆਇਆ।
ਹੋਰ ਤੇਰੇ ਮਾਰਨ ਕਿ ਚਾਰ ਕਸਾੜ ਤੇ।
ਦੇਖ ਨਾ ਇਧਰੋਂ ਕੋਈ ਢਿੱਲਾ ਪਟਾ ਤਾਂ ਨਹੀਂ ਹੋ ਗਿਆ
ਮੈਨੂੰ ਕੀ ਪਤਾ ਹੁਣੇ, ਮੈਨੂੰ ਕੀ ਹਿਸਾਬ ਹੈ ਇਹਦੇ ਬਾਰੇ।
ਹੈ? ਭੈਣ ਚੋਦ ਦਾ ਪੰਗਾ।
ਜੇ ਤੈਨੂੰ ਮੈਂ ਉਦੋਂ ਹੀ ਕਹਿੰਦੀ ਸੀ ਵੀ ਟਰੈਕਟਰ ਤੋਂ ਕੀ ਕਰਾਉਣਾ, ਬੱਸ ਤੇ ਚੱਲ ਵੜ।
ਬੱਸ ਤਾਂ ਇਧਰੋਂ ਤੇ ਤਿੰਨ ਘੰਟੇ ਤਾਂ ਲੇਟ ਆਉਂਦੀ ਆ ਬੱਸ।
ਹਾਂ
ਆ ਟੈਲੀਫੋਨ ਆ ਗਿਆ ਲੈ ਭੈਣ ਚੋਦ ਦਾ। ਕਿਹੜਾ ਇਹ ਖਾਜਾ ਕੰਮ।
ਬਾਅਦ ਚ ਚੱਕ ਲਈ ਪਹਿਲਾਂ।
ਹੈਲੋ, ਹਾਂਜੀ ਆਏ ਦੇਖਦਾ ਯਾਰ, ਇੱਕ ਮਿੰਟ ਖੜ ਜਾ ਯਾਰ, ਸਾਡਾ ਟਰੈਕਟਰ ਖਰਾਬ ਹੋ ਗਿਆ ਭੈਣ ਚੋਦ ਦਾ।
ਕਿਹਦਾ ਫੋਨ ਆ?
ਉਹ ਮੁੰਡੇ ਦਾ ਕੋਈ ਲੈ ਆਏ ਨਹੀਂ ਬਾਈ। ਨਾ ਨਾ ਭੈਣ ਚੋਦ ਦਾ ਕੀ ਗੱਲ ਬਣ ਗਈ?
ਵੀ ਬਾਅਦ ਚ ਕਰ ਲਈ ਗੱਲਾਂ,
ਉਹ ਮੁੰਡੇ ਤਾਂ ਗੂਗਲ ਪੇ ਕਰਾਏ ਆ ਪੈਸੇ।
ਗੂਗਲ ਪੇ ਕਰਾ, ਪਹਿਲਾਂ ਇਹਦਾ ਤਾਂ ਇੰਤਜ਼ਾਮ ਕਰ ਲਾ।
ਇਹਨਾਂ ਕਰਜ਼ਾ ਫਿਰ ਪੈਸਾ ਨਹੀਂ ਹੂ, ਮਿਸਤਰੀ ਛੱਡ ਲੈਂਦੇ ਫਿਰ ਹੋਰ ਕੀ ਹੈ।
ਮਿਸਤਰੀ ਸੱਦ ਲੈਨੇ ਆ।
ਭੈਣ ਚੋਦ ਤਾਂ ਹੋਈ ਨਹੀਂ ਯਾਰ। ਚੱਲ ਫਿਰ ਕੇ ਦੁਬਾਰੇ ਲਾ ਲੂ ਟੈਲੀਫੋਨ। ਦੇਖ ਲੈ ਕੋਈ ਪੰਪ ਫੂਕ ਫਾਕ ਪਾ ਲਾ ਮੂੰਹ ਨਾਲ ਹੈ।
ਮੈਥੋਂ ਨੀ ਫੂਕਾ ਵੱਜਦੀਆਂ, ਮੈਥੋਂ ਨੀ ਵੱਜਦੀਆਂ, ਕਿਸੇ ਨੂੰ ਦੇਖ ਲੈ ਇੱਥੇ।
ਅ ਐਵੇਂ ਕੋਈ ਬਗਾਨਾ ਬੰਦਾ। ਤੇਰੀ ਭਾਣ ਫੂਕ ਨਿਕਲ ਗਈ ਸੀ
ਬੇ ਤੇਲ ਤੂਲ ਤਾਂ ਨੀ ਮੁੱਕਿਆ?
ਹੈ।
ਤੇਲ ਤਾਂ ਨੀ ਮੁੱਕਿਆ
ਨਾ ਨਾ ਤੇਲ ਤਾਂ ਵਾਧੂ ਪਿਆ, ਵਾਧੂ ਪਿਆ, ਫੁੱਲ ਹੈ।
ਹੈ?
ਇੱਥੋਂ ਦੇਖ ਕੋਈ ਭੈਣ ਚੋਦ ਦਾ ਨਾਟ ਨੂਟ ਦੇਖ ਕੋਈ। ਲਓ ਜਲ ਵੀ ਲੋਟ ਆ ਜਮਾ। ਆ ਕੀ ਲੁੱਲੀ ਇਹ ਇਹ ਵੀ ਲੋਟ ਹੈ।
ਬੇ ਕਿਸੇ ਨੂੰ ਵੇਖਿਆ ਮੋਟਰਸਾਈਕਲ ਤੇ?
ਹੈਂ ਮੋਟਰਸਾਈਕਲ ਤੇਰੇ ਪਿਓ ਦਾ ਖੜਾ ਇੱਥੇ।
ਤੇ ਦੇਖ ਲੈ ਇੱਧਰ ਕੋਈ ਆਉਂਦਾ ਜਾਂਦਾ।
ਹੁਣ ਨਹੀਂ ਆਉਂਦਾ ਕੋਈ ਲਾਂਘਾ ਟਾਪਾ, ਦੇਖੋ ਕੋਈ ਆ ਜੇ ਤਾਂ।
ਲਾਂਘਾ ਟਾਪਾ।
ਆ ਜਾ ਉੱਥੇ ਬਾਈ, ਚੱਲ ਭੈਣ ਦੀ ਲੱਕੜ ਲਵੇ ਖੜ ਕੇ। ਆਹ
ਹੁਣ ਮੈਂ ਬਾਹਲੀ ਸੋਹਣੀ ਲੱਗੂਗੀ ਇੱਥੇ ਬਹਿੰਦੀ।
ਤੇ ਹੁਣ ਤਾਂ ਫੇਰ ਤੈਨੂੰ ਕਿਹਾ ਸੀ ਉਦੋਂ ਮੈਂ ਕੱਲਾ ਜਾਣਾ ਕੱਲਾ ਜਾਣਾ ਨਾਲ ਪੜਾਉਣੀ, ਫਿਰ ਤੂੰ ਆਪ ਹੀ ਨਹੀਂ ਮੰਨੀ ਮੇਰੀ ਗੱਲ। ਹੈਲੋ,
ਪਹਿਲਾਂ ਤੈਨੂੰ ਲੋਕਾਂ ਦੇ ਫੋਨ ਨਹੀਂ ਟਿਕਣ ਦਿੰਦੀ।
ਆਏ ਨਹੀਂ
ਅਜੇ ਤੱਕ ਆਏ ਨਹੀਂ?
ਨਾ ਯਾਰ।
ਕਿਹਦੇ ਨਾਂ ਤੇ? ਹਰਵਿੰਦਰ, ਹਰਵਿੰਦਰ ਸਿੰਘ ਦੇ ਨਾਮ ਤੋਂ ਤਾਂ ਨਹੀਂ।
ਇਹ ਦੋ ਸੌ ਦੋ ਹਜ਼ਾਰ ਆਇਆ।
ਦੋ ਹਜ਼ਾਰ ਆਇਆ।
ਕਿੰਨੇ ਕਰਿਆ?
ਕਿੰਨੇ ਕਰੇ? ਦੋ ਹਜ਼ਾਰ ਕਰਿਆ ਇੱਕ ਵਾਰੀ, ਤਿੰਨ ਹਜ਼ਾਰ ਪੂਰਾ ਲਿਮਟ ਲੱਗ ਗਈ ਪੰਜ ਦੀ। ਦੋ ਹਜ਼ਾਰ ਹੀ ਕਹਿੰਦੇ ਕਰਿਆ ਸੀ ਕਿਰਾ।
ਦੋ ਹਜ਼ਾਰ ਆ ਦੇਖੀ ਭਲਾ, ਦੋ ਹਜ਼ਾਰ ਹੈ। ਦੋ ਬਿੰਦੀਆਂ ਦੂਏ ਮਗਰ।
ਹਾਂ, ਦੋ ਹਜ਼ਾਰ ਆ ਗਏ।
ਦੋ ਹਜ਼ਾਰ ਹੈ, ਹਾਂ ਦੋ ਹਜ਼ਾਰ ਹੈ ਭਾਈ,
ਠੀਕ ਹੈ, ਦੋ ਹਜ਼ਾਰ ਹੀ ਗਿਆ।
ਦੋ ਹਜ਼ਾਰ ਆਇਆ।
ਇੱਕ ਮਿੰਟ ਰੁਕੋ।
ਇਹ ਦੋ ਹਜ਼ਾਰ ਕਿੱਥੋਂ ਨੱਪਾਂ ਇਹਨੂੰ? ਦੋ ਹਜ਼ਾਰ ਆਇਆ ਹੈ ਨਾ, ਚੱਲ ਠੀਕ ਹੈ।
ਹਾਂ,
ਭੈਣ ਕੋ ਜਿਹੜਾ ਪੈਸਾ ਦਾ ਵੀ ਪੰਗਾ ਯਾਰ।
ਦੋ ਹਜ਼ਾਰ ਕਿਹਨੇ ਕੀਤਾ ਤੈਨੂੰ?
ਇਹ ਕਿੱਥੇ ਤੋਂ ਕਰਾਇਆ ਮੁੰਡੇ ਤੋਂ? ਗੂਗਲ ਪੇ ਚ।
ਮੁੰਡੇ ਤੋਂ ਕਰਾਇਆ। ਹੁਣ ਇਹਦਾ ਵੀ ਇੰਤਜ਼ਾਮ ਕਰ ਲਾ ਪਿਓ ਦਾ।
ਇਹਦਾ ਕਰਜ਼ਾ ਖੜ ਜਾ ਦੋ ਮਿੰਟ, ਪਾ- ਪਾਣੀ ਨਾ ਪੀ ਲਈਏ ਘੁੱਟ।
ਇੱਥੇ ਮੈਂ ਬਾਹਲੀ ਸੋਹਣੀ ਲੱਗੂੰਗੀ ਖੜੀ। ਪਾਣੀ ਕਿਹੜਾ ਤਾਂ ਗੰਦਾ ਨਾਲਾ ਗਾ।
ਕਾ ਪਰਾਉਣਾ ਕਿਹੜਾ ਆ ਗਿਆ? ਹੈਲੋ,
ਦੋ ਹਜ਼ਾਰ ਆਇਆ ਤੁਹਾਡੇ ਅਕਾਊਂਟ 'ਚ?
ਹਾਂਜੀ ਹਾਂਜੀ,
ਬਾਕੀ ਮੈਂ ਸ਼ਾਮ ਤੱਕ ਜਾਂ ਕੱਲ੍ਹ ਤੱਕ ਕਰ ਦੂੰਗੀ ਤੁਹਾਨੂੰ।
ਚਲੋ ਜੀ। ਇਹ ਇੱਥੇ ਭੇਜਿਆ ਮੁੰਡੇ, ਕੀ ਕਹਿੰਦੇ ਆ?
ਤੁਸੀਂ ਕੌਣ ਬੋਲਦੇ ਹੋ?
ਮੈਂ ਜੀ ਉਹੀ ਮੁੰਡਾ ਬੋਲਦਾ।
ਉਹ ਤਾਂ ਥੱਲੇ ਖੜੇ ਨੇ, ਉਹ ਤਾਂ ਉੱਪਰ ਹੀ ਨਹੀਂ ਆਏ।
ਅੱਛਾ ਜੀ,
ਤੁਸੀਂ ਕਹੋ ਉਹਨਾਂ ਨੂੰ ਮਾੜਾ ਜਿਹਾ ਸ਼ਾਮ ਤੱਕ, ਕਿਉਂਕਿ ਇਹ ਵੀ ਆਪਦੇ ਪੱਲੋਂ ਹੀ ਦਿੱਤੇ ਆ। ਮੈਂ ਤੁਹਾਡੀ ਵਾਲੀ ਪੇਮੈਂਟ ਤਾਂ ਹਜੇ ਮੈਨੂੰ ਆਈ ਨਹੀਂ।
ਚਲੋ ਇਹ ਮੁੰਡੇ ਨੂੰ ਥੱਲੇ ਭੇਜ ਕੇ ਕਹਿ ਦੂਗਾ ਇਹ।
ਤੁਸੀਂ ਉਹੀ ਮੁੰਡੇ ਬੋਲਦੇ ਹੋ ਜਿਹੜੇ ਕੱਲ੍ਹ ਆਏ ਸੀ?
ਹਾਂ ਹਾਂਜੀ ਹਾਂਜੀ।
ਤੁਸੀਂ ਕਹਿ ਦਿਓ ਫਿਰ।
ਨਹੀਂ ਜੀ, ਮੈਂ ਤਾਂ ਹੁਣ ਨਾ ਹੈ ਨਹੀਂ ਇੱਥੇ, ਮੈਂ ਮੂਵੀ ਬਣਾਈ ਜਾਂਦਾ,
ਤੁਸੀਂ ਕਾਹਦੀ ਮੂਵੀ ਬਣਾਉਣੇ ਹੋ?
ਅੱਗੇ ਵੀਡੀਓ ਬਣਾਉਂਦੇ ਜੀ ਅਸੀਂ ਯੂਟਿਊਬ ਵਾਲੀਆਂ।
ਅੱਛਾ ਕਿ
ਹਾਂਜੀ,
ਠੀਕ ਹੈ।
ਇਹ ਮੁੰਡੇ ਨੂੰ ਭੇਜ ਦਿਓ ਥੱਲੇ, ਕਹਿ ਦੂਗਾ ਜੀ।
ਨਹੀਂ, ਮੈਨੂੰ ਲੱਗਦਾ ਉਹ ਕਹਿੰਦੇ ਨਹੀਂ ਪੂਰੀ ਦਿਓ।
ਇਹ ਕੀ ਹੋ ਗਿਆ ਜੀ? ਕਹਿੰਦੇ ਪੂਰੇ ਜੇ ਹੋ।
ਹਾਂ।
ਦੇਖ ਲਓ ਜੀ, ਹੁਣ ਮੈਂ ਤਾਂ ਆਇਆ ਨਹੀਂ ਜੀ, ਗੱਲ ਕਰ ਲਓ ਤੁਸੀਂ। ਇੱਕ ਪੰਗਾ ਪੈ ਗਿਆ ਕੋਈ। ਗੂਗਲ ਪੇ 'ਚ ਘੱਟ ਪੈਸੇ ਆਇਆ, ਘੱਟ।
ਬੇ ਊਈਂ ਤੂੰ, ਮੈਨੂੰ ਨਹੀਂ ਪਤਾ ਕੀ ਕੁਛ ਕਰਦਾ ਤੂੰ।
ਉਹ ਪੈਂਤੀ ਸੌ ਰੁਪਿਆ ਸੀਗਾ ਮੇਰੇ ਬੈਟਲੇ, ਉੱਥੇ ਦੋ ਹਜ਼ਾਰ ਪਾਤਾ ਉਹਨਾਂ ਨੇ, ਹੁਣ ਪੰਦਰਾਂ ਸੌ ਘੱਟ ਹੈ।
ਹਾਂ ਹਾਂ, ਪੰਦਰਾਂ ਸੌ ਘੱਟ ਆ।
ਪੰਦਰਾਂ ਸੌ ਹੁਣ ਕਿੱਥੋਂ ਆਊਗਾ?
ਚੱਲ ਮੈਨੂੰ ਨਹੀਂ ਪਤਾ ਅੜਿਆ, ਤੂੰ ਇਹਦਾ ਇੰਤਜ਼ਾਮ ਕਰ, ਘਰੇ ਚੱਲ ਗਏ।
ਘਰੇ
ਅੱਧੀ ਰਾਤ ਹੁੰਦੀ ਜਾਂਦੀ ਆ।
ਅੱਧੀ ਰਾਤ ਨਾ ਕਿਤੇ ਮੈਨੂੰ ਲੱਗਦਾ ਕੋਈ ਆਈ ਜਾਂਦਾ ਹੈ।
ਉਹ ਸਾਈਕਲ ਤੇ ਕੋਈ ਆਉਂਦਾ
ਉਹ ਤਾਂ ਗਾਹਾਂ ਜਾਂਦਾ ਕੋਈ
ਤੇ ਬਾਰਡਰ ਬਾਕਸ ਇੱਥੋਂ ਪੁੱਛ ਲਾ ਕੀ ਆ ਕੋਈ ਹੁਣ।
ਹੈ। ਪਾਣੀ ਹੈਗਾ ਭਲਾ? ਪਾਣੀ
ਮੈਨੂੰ ਨਹੀਂ ਪਤਾ ਪਾਣੀ ਦਾ।
ਟਰੈਕ ਚ ਹੋਊਗਾ, ਲਿਆਂਦੀ ਆ ਬੋਤਲ ਮੈਂ, ਉਹ ਚੱਕ ਲੈਣਾ ਕੋਈ ਪੀ ਲਈਏ ਕੁਛ।
ਅੱਛਾ
ਠੀਕ ਥੱਲੇ ਪਈ ਵਾਲਾ ਮੂਹਰੇ ਲੈ ਹੈ। ਫਿਰ ਉਹੀ ਗੱਲ, ਬੋਲਦੀ ਨਹੀਂ ਹੈ, ਪਤਾ ਨਹੀਂ ਕੀ ਗੱਲ ਬਣ ਗਈ, ਡਾਊਨ ਚੱਲੀ ਜਾਂਦੀ ਹੈ।
ਲੈ
ਬੋਲਦੀ ਕਿਉਂ ਨਹੀਂ ਹੈ?
ਬੋਲਦੀ ਨਹੀਂ ਤੇਰੇ ਨਾਲ, ਵਿਚਾਲੇ ਖਿਲਾਰਤਾ।
ਕੀ ਖਿਲਾਤਾ?
ਹਾਏ
ਇਹ ਭੈਣ ਚੋਦ ਦਾ ਨੰਬਰ ਹੀ ਗਲਤ ਨੱਪਿਆ ਗਿਆ ਯਾਰ।
ਜਦੋਂ ਤੈਨੂੰ ਬੰਦਿਆਂ ਵੱਲੋਂ ਕਿਹਾ ਸੀ।
ਬਣ ਗਿਆ ਬਣ ਗਿਆ ਦੋ ਹਜ਼ਾਰ ਪੈਂਤੀ ਸੌ ਹੈ ਨਾ, ਪੈਸੇ ਘੱਟ ਪੈ ਗਏ ਗੂਗਲ ਪੇ।
ਓਏ ਮੈਨੂੰ ਤਾਂ ਵਾਸੀਆਂ ਆਈ ਜਾਂਦੀਆਂ, ਘਰੇ ਚੱਲ ਵੜ।
ਚਲੋ ਬਾਤ ਨਾ ਐ ਕਰ ਫਿਰ ਪਾਏ ਜਾ ਇੱਥੇ ਦੋ ਮਿੰਟ।
ਹਾਂ ਆਹੋ, ਇੱਥੇ ਬਾਹਲੀ ਸੋਹਣੀ ਜਗ੍ਹਾ ਪੈਣ ਨੂੰ।
ਲਾਹੌਰ ਹੁਣ ਪੱਲੀ ਪੱਲੀ ਵੀ ਹੈ ਨਹੀਂ ਹਨਾ।
ਸ਼ਰਮ ਤਾਂ ਨਹੀਂ ਆਉਂਦੀ ਕਿਸੇ ਨੂੰ? ਇੰਤਜ਼ਾਮ ਕਰ, ਵੇਖ ਕਿਸੇ ਨੂੰ ਕੋਈ ਵੇਖ ਇੱਥੇ ਨਾਂਗੇ ਟਾਪੇ ਵਾਲਾ
ਕੀ ਦੇਖਾਂ, ਟੈਲੀਫੋਨ ਕਰਦਾ ਮੈਂ, ਖੜ ਜਾ ਕਿਸੇ ਨੂੰ।
ਕਰ ਦੇ।
ਜਾ ਹੋਰੋਂ ਕਰ ਟਰੈਕਟ ਕੱਲ੍ਹ ਨੂੰ ਲੈ ਚੱਲਾਂਗੇ, ਬੇੜੀ ਲੰਘ ਚੱਲ ਇੱਥੋਂ ਤੁਰ ਕੇ ਨੇੜੇ ਆਪਣੇ ਬਾਤ।
ਮੈਨੂੰ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੇ ਮਰਨਿਆ, ਐਡਾ ਸਾਧਨਾ ਕੋਈ ਲੈ ਜੂਗਾ।
ਮੈਨੂੰ ਤਾਂ ਇਹ ਵੀ ਗੱਲ ਠੀਕ ਹੈ, ਇੱਕ ਮੈਂ ਜਾਣਦਾ ਨਹੀਂ ਕਿਤੇ ਦੋਨੇ ਲੁੜ ਜੀਏ ਵਿੱਚ ਹਨਾ।
ਤੇ ਹੋਰ ਮੈਂ ਨਹੀਂ ਇਹਦੇ ਵਿੱਚ ਦੀ ਟੱਪਦੀ।
ਹਾਂ ਇਹ ਵੀ ਗੱਲ ਠੀਕ ਹੈ ਤੇਰੀ, ਬਈ ਫਾਇਦਾ ਨਹੀਂ ਹੈ।
ਹੂੰ
ਪਾਣੀ ਪੀਏਂਗੀ?
ਨਾ ਮੈਂ ਨਹੀਂ ਪੀਂਦੀ।
ਪੀ ਲਾ ਘੁੱਟ।
ਨਹੀਂ, ਤੈਨੂੰ ਕਹੇ ਤਾਂ ਜਦੋਂ ਇੱਕ ਵਾਰੀ ਯਕੀਨ ਨਹੀਂ ਆਉਂਦਾ।
ਹੂੰ ਤੈਨੂੰ ਪਿਆਸ ਘੱਟ ਲੱਗਦੀ ਆ ਹਨਾ,
ਹਾਂ, ਮੈਂ ਘੱਟ ਪਾਣੀ ਪੀਂਦੀ ਆ।
ਪਾਣੀ ਵੀ ਘੱਟ ਪੀਣੀ ਆ, ਉਹ ਵੀ ਘੱਟ, ਸਾਰਾ ਕੁਛ ਹੀ ਘੱਟ ਹੈ ਤੇਰਾ।
ਕੀ ਘੱਟ ਕਹਿਣ ਦਾ ਮਤਲਬ ਕੀ ਹੈ?
ਉਹ ਗੱਲ ਕਰਦਾ ਹਾਂ, ਕੀ ਹੈ ਜਗਾੜ ਜਾ।
ਇਹ ਤਾਂ ਉਹ ਨਹੀਂ ਪਾਣੀ ਚੱਕਣ ਵਾਲਾ।
ਅੱਛਾ ਐ ਕਰਨੀ ਲੈ ਨਾ ਚੱਲੀਏ ਖੋਲ ਕੇ।
ਬੇ ਤੂੰ ਜਿਹੜਾ ਕੰਮ ਕਰਨਾ ਉਹ ਕਰ ਲਾ।
ਆਹੋ ਉਹੀ ਕਰਾਂਗੇ।
ਪੁੱਛ ਕਿਸੇ ਨੂੰ ਇੱਥੇ, ਫੋਨ ਮਾਰ ਕਿਸੇ ਨੂੰ।
ਹੈਂ ਕੋਈ ਸਕੂਟਰ ਵਾਲਾ ਵੀ ਨਹੀਂ ਆਇਆ ਅੱਜ ਤਾਂ ਭੈਣ ਚੋਦ ਦਾ।
ਸਕੂਟਰ ਵਾਲਾ ਜਾਂ ਦੇਖਿਆ ਇੱਥੇ ਆਸੇ ਪਾਸੇ, ਤੂੰ ਤਾਂ ਮੇਰੇ ਸਰਾਣੇ ਬੈਠਾ।
ਤੇਰੇ ਛੜਾ ਨੇ ਕਿੱਥੇ ਬੈਠਾ ਹੈ ਫਿਰ ਕਾਬਲੀ ਭੈਣ ਦੀ ਅੱਛਾ ਜੀ ਭਾਈ
ਹਾਂ ਹਾਏ ਮਰਨੇ ਡਿੱਗਣਾ ਭਾਈ, ਮਰ ਜਾਣੇ ਨਾਲੇ 'ਚ ਵੱਜੇਗਾ।
ਉਹ ਰੜ ਗਿਆ ਸੀ ਰੜ ਗਿਆ ਸੀ।
ਮੈਂ ਇੱਥੇ ਤਾਂ ਕੱਢਿਆ ਵੀ ਨਹੀਂ ਜਾਣਾ,
ਜਾਣਦੀ ਨਹੀਂ ਤੈਰਨ?
ਮੈਨੂੰ ਕਿਤੇ ਤਾਰਨਾ ਆਉਂਦਾ।
ਅੱਛਾ ਕਿ
ਜਾਂ ਵੇਖ ਕਿਸੇ ਨੂੰ,
ਉਹ ਸਕੂਟਰ ਆਈ ਤਾਂ ਜਾਂਦਾ ਇੱਕ
ਜਾਂ ਵੇਖ ਲਾ, ਖਲਾਰ ਲਾ, ਮੈਂ ਭੈੜੀ ਲੱਗੂੰਗੀ ਕਹਿੰਦੀ।
ਆਹੇ ਤਾਂ ਸਹੀ ਨੇੜੇ।
ਬਾਪੂ ਆ ਕਿਹੜਾ ਹੋਏ ਰਾਹ 'ਚ ਹੀ ਖੜਾਈ ਖੜਾ ਹੈ?
ਉਹ ਮੈਨੂੰ ਬੰਦੇ ਆ ਗਏ ਦੋ।
ਇਹ ਕਿਹੜਾ ਭੈਣ ਦਾ ਯਾਰ ਵਿਚਾਲੇ ਬੰਦ ਕਰਕੇ ਖੜ ਗਿਆ ਜੇ ਪਿਓ ਦਾ ਰਾਜ ਆ ਦੱਸ।
ਭੈਣ ਯਾਰ ਇਹ ਬੰਦੇ ਕਿਹੜੇ ਹੋਏ?
ਦੇਖੀ ਬਾਪੂ ਕਿਹੜਾ ਹੈ?
ਹੋਰ ਬਾਈ
ਕਿਹੜਾ? ਠੀਕ ਆ ਠੀਕ ਆ, ਕਿਵੇਂ ਵਿਚਾਲੇ ਲਾਈ ਖੜਾ ਇਹਨੂੰ ਪਤੰਦਰ ਨੂੰ?
ਉਹ ਯਾਰ ਕੀ ਰੱਥਾ ਖੜ ਗਿਆ ਟਰੈਕਟਰ ਜਾਂ ਦੋਨੇ ਕੀ ਫਸ ਗਏ ਸੀ ਤਾਂ।
ਅੱਛਾ, ਆ ਕੌਣ ਆ ਬੁੜੀ ਨਾਲ?
ਘਰ ਦੀ ਆ ਮੇਰੇ।
ਸਤਿ ਸ੍ਰੀ ਅਕਾਲ ਜੀ।
ਅੱਛਾ, ਸਤਿ ਸ੍ਰੀ ਅਕਾਲ ਗੁੱਡੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਘਰ ਦੀ ਆ ਮੇਰੇ ਇਹ।
ਅੱਛਾ ਅੱਛਾ,
ਹੋ ਯਾਰ
ਬੇ ਮੁੰਡੇ ਮੇਰੀ ਗੱਲ ਸੁਣ, ਸਾਡਾ ਟਰੈਕਟਰ ਖਰਾਬ ਹੋ ਗਿਆ, ਇਹਨੂੰ ਮਾੜਾ ਮਾੜਾ ਦੇਖ ਲਓ,
ਹਾਂਜੀ।
ਇਹ ਕਿਹੜਾ ਮਿਸਤਰੀ
ਅਸੀਂ ਤਾਂ ਅਸੀਂ ਕਿਹੜਾ ਮਕੈਨਿਕ ਆਈ, ਮਾੜਾ ਦੇਖ ਲੈਣੇ ਸਟਾਰਟ ਹੁੰਦਾਗਾ।
ਧੱਕਾ ਧੁੱਕਾ ਹੀ ਲਾ ਦੋ। ਇਹ
ਬਾਪੂ ਆਪਾਂ ਬੈਂਕ 'ਚ ਵੀ ਜਾਣਾ ਪੈਸੇ ਕਢਾਉਣਾ, ਲੇਟ ਨਾ ਹੋ ਜਾਈਏ।
ਹਾਂ, ਬੈਂਕ ਨਾ ਬੰਦ ਹੋ ਜੇ ਕਿਤੇ,
ਭਾਂ ਕੋਦੇ ਤਕੜੇ ਲੱਗਦੇ।
ਹਾਂ ਬਾਪੂ ਕਿਤੇ
ਬਾਰਾਂ ਵਜੇ ਨਾਲ ਆ ਕਿਤੇ ਨਾ ਲੰਚ ਟਾਈਮ ਹੋ ਜੇ। ਚੱਲ ਤੂੰ ਆਪਣਾ ਮੋਟਰਸਾਈਕਲ ਟਪਾ, ਸਾਡੇ ਕੋਲ ਟਾਈਮ ਨਹੀਂ ਹੈ ਇੰਨਾ।
ਉਹ ਯਾਰ ਦੇਖ ਲੈਂਦੇ, ਧੱਕਾ ਲਵਾ ਦਿੰਦੇ ਬਾਈ ਧੱਕਾ।
ਮਾੜਾ ਜਿਹਾ ਦੇਖਦੇ ਚੱਲ ਬਾਪੂ।
ਚੱਲ ਦੇਖ ਲੈਣਾ, ਮਾੜਾ ਜਿਹਾ ਦੇਖ ਲੈਣਾ।
ਬੇ ਧੱਕਾ ਹੀ ਲਾ ਲਾ।
ਧੱਕੇ ਨੂੰ ਹੁਣ ਮੈਂ ਕਿਹੜਾ,
ਭਾਂ ਕੋਦਾ ਖੜ ਗਿਆ ਯਾਰ ਰਾਹ 'ਚ ਨਾ ਸਾਈਡ ਤੇ ਜਾਂਦਾ ਕਿਤੇ।
ਇਹਦੀ ਬੈਲਟ ਢਿੱਲੀ ਹੋ ਗਈ ਆ ਦੇਖ।
ਆਹੀ ਪਿੰਡਾ ਬਾਈ।
ਨਾ ਨਾ, ਸਾਡਾ ਪਿੰਡ ਦਾ ਚਰਬੂਟੀ ਆ। ਆਹ ਦੇਖ ਜੀ, ਬੈਲਟ ਢਿੱਲੀ ਹੋ ਰਹੀ ਆ, ਬੈਲਟ
ਅੱਛਾ
ਬੇ ਬਾ ਇਹ ਪਿੰਡ ਪਹਿਲਾਂ ਹੀ ਆ, ਮੈਂ ਪਹਿਲੀ ਵਾਰੀ ਸੁਣਿਆ।
ਲਿਆਉਣੀ ਪਊ ਸ਼ਹਿਰੋਂ।
ਕੀ ਪਤਾ ਹੋਊ ਕੋਈ।
ਇਹ ਤਾਂ ਬਹੁਤ ਦੂਰ ਆ ਗੁੱਡੀ। ਆਹ ਦੇਖ ਜੀ, ਬੈਲਟ ਢਿੱਲੀ ਹੋ ਰਹੀ ਆ ਬਾਈ।
ਉਹ ਬਾਈਕ ਤੇ ਨਾਲ ਤਾਂ ਨਹੀਂ ਸਟਾਰਟ ਹੀ ਨਹੀਂ ਹੁੰਦਾ।
ਤੇ ਫਿਰ ਬੈਲਟ ਕਸੀ ਉਹ ਫੇਰ ਹੀ ਚੱਕਰ ਪਾ ਕੇ ਸਟਾਰਟ ਹੋਊ। ਆਹ ਦੇਖ, ਬੈਲਟ ਤਾਂ ਉੱਡੀ ਫਿਰਦੀ ਆ।
ਲੈ ਜਦ ਪਹਿਲਾਂ ਤੋਂ ਆਏ ਆ ਇਹ ਸ਼ੁਰੂ ਤੋਂ।
ਬੇ ਧੱਕਾ ਲਾ ਦੇ।
ਧੱਕਾ ਐਡੇ ਸਾਨੂੰ ਨੂੰ ਧੱਕਾ ਕਿੱਥੇ ਲਾਈਏ, ਰਾਹ ਤਾਂ ਪੂਰਾ ਸ਼ੂਰਾਗਾ।
ਫਿਰ ਬਈ ਤੁਸੀਂ ਜਾਓ, ਤੁਹਾਡੇ ਵੱਸ ਦਾ ਰੋਗ ਨਹੀਂ।
ਚੱਲ ਪੁੱਤ ਆਪਾਂ ਚੱਲੀਏ ਬੈਂਕ 'ਚ, ਲੇਟ ਹੋ ਜਾਂਗੇ ਐਵੇਂ, ਸਾਡੇ ਕੋਲ ਟਾਈਮ ਨਹੀਂ ਗੁੱਡੀ।
ਹੋਰ ਫਿਰ ਕੀ ਆ ਮੈਂ ਇਹਨਾਂ ਨੂੰ ਹੈਂ
ਚੱਲ ਚੱਲ। ਪਤਾ ਨਹੀਂ ਕਿੱਥੋਂ ਆ ਗਏ ਕੰਜਰ ਦੇ ਵਿਚਾਲੇ ਲਾਈ ਖੜੇ ਆ
ਕਿ ਪਾਊਡਰ ਲਾਇਆ
ਮਿੱਟੀ ਤਾਂ ਹੁਣ ਮਿੱਟੀ 'ਚ ਬੈਠਾ, ਮਿੱਟੀ
ਦੱਸ।
ਬਾਪੂ, ਇਹ ਮੈਨੂੰ ਤਾਂ ਦੂਜੇ ਹੀ ਲੱਗਦੇ ਆ ਓਏ।
ਲੱਗੂਗੀ।
ਮੈਨੂੰ ਤਾਂ ਆਪ ਦੂਜੇ ਹੀ ਲੱਗਦਾ ਕੰਜਰ ਦਾ।
ਇੱਥੋਂ ਬਹੁਤ ਕੇ ਛਪਾ ਲਿਓ ਫਿਰ।
ਦੇਖਤਾ ਸੀ ਭੈਣ ਦੀ ਫੁੱਲ ਕਿਵੇਂ ਬਣਿਆ ਹਨਾ?
ਆਪਦੀ ਉਮਰ ਦੇਖ ਤੇ ਜਨਾਨੀ ਦੀ ਉਮਰ ਦੇਖ ਕਿੰਨੀ ਆ।
ਦੇਖਤਾ ਸੀ ਫੁੱਲ ਕਿਵੇਂ ਬਣਿਆ ਭੈਣ।
ਉਹ ਦੇਖ ਕੇ ਫੁੱਲ ਫੁੱਲ ਬਣਾਏ ਆ, ਦੇਖ ਇਹਦੀ ਉਮਰ।
ਅਰੇ ਭਾਂ ਚੋਦ
ਊਂ ਤਾਂ ਨਹੀਂ ਜੁਗਾੜ ਚੱਕੀ ਫਿਰਦਾ ਕਿਤੇ
ਨਾ ਨਾ ਕਰਦੇ ਮੇਰੇ ਥਾਲਾ ਜੁਗਾੜ ਦਾ ਲੈ
ਘਰ ਦੇ। ਤੇਰੀ ਉਮਰ ਕਿੱਥੇ, ਇਹਦੀ ਉਮਰ ਕਿੱਥੇ, ਦੇਖ ਲੈ।
ਤੇਰੇ ਸੱਪ ਲੜ ਜੇ, ਤੂੰ ਮਰ ਜੇ, ਮੈਂ ਤੈਨੂੰ ਜੁਗਾੜ ਲੱਗਦੀ ਆ?
ਲੈ ਫੇਰ ਇਹ ਕੀ ਹੁੰਦਾ? ਨਾ
ਜੁਗਾੜ ਕੋ ਗੁੱਡੀ ਜਿਹੜੇ ਹਿਸਾਬ ਨਾਲ ਘਰ
ਹਾਂ, ਮੈਂ ਇਹਦੇ ਘਰਾਂ ਵਾਲੀ ਆ।
ਘਰਾਂ ਦੀ ਗੱਲ
ਵਾਲੀ ਆਏ, ਕੀ ਸਬੂਤ ਆ ਵੀ ਘਰ ਵਾਲੀ ਆ ਤੂੰ ਇਹਦੇ?
ਇਹ ਤਾਂ ਹੈ ਬਾਪੂ।
ਹਾਂ,
ਸਬੂਤ ਨੂੰ ਭੈਣ ਚੋਦ ਦਾ
ਹਾਂ
ਅੱਜ ਕੱਲ ਜਾਣਾ ਖਾਣੀ
ਰਾਸ਼ਨ ਕਾਰਡ ਦਿਖਾਉਣਾ ਤੁਹਾਨੂੰ।
ਵੇ, ਤੇਰਾ ਬਾਪੂ ਆ ਇਹ?
ਕਹਿਣਾ
ਹਾਂਜੀ ਹਾਂਜੀ, ਬਾਪੂ ਹੈ ਮੇਰਾ।
ਤੈਨੂੰ ਕੋਈ ਬੋਲਣ ਦੀ ਅਕਲ ਤਾਂ ਸਿਖਾ ਇਹਨੂੰ।
ਬੋਲਣ।
ਇਹ ਤਾਂ ਮਾੜਾ ਜਿਹਾ ਦਿਮਾਗੋਂ ਅਪਸੈਟ ਹੈ ਇਹ।
ਚੱਲ ਕੋਈ ਨਾ ਪੁੱਤ, ਟਪਾ।
ਐ ਮੈਂ ਤੂੰ ਤੇਰਾ ਤਾਂ ਦਿਮਾਗ ਸਹੀ ਆ।
ਹਾਂ ਹਾਂ, ਮੇਰਾ ਤਾਂ ਸਹੀ ਹੈ।
ਚੱਲ ਚੱਲ ਚੱਲ, ਟਪਾ ਆਪਣਾ ਮੋਟਰਸਾਈਕਲ।
ਚੱਲ ਟਪਾਓ ਭਰਾਵਾ, ਆਪਣਾ ਸਕੂਟਰ
ਚੱਲ ਠੀਕ ਹੈ
ਚੱਲ ਚੱਲ ਟਪਾ,
ਲੈ ਜਾਓ ਛੇੜਾ।
ਐਵੇਂ ਜਾ ਰਾਹ ਖੜੇ ਨੂੰ ਰੋਕ ਲੈਂਦਾ, ਅਕਲ ਨਹੀਂ ਮੌਤ ਨਹੀਂ।
ਬਾਪੂ, ਤੁਰ ਕੇ ਚੱਲ ਮਾੜਾ ਜਿਹਾ ਅੱਗੇ।
ਉਹ ਮੈਨੂੰ ਐਸੀ ਚੱਲ
ਚੱਲ ਟਪਾ ਦੂੰਗਾ।
ਜਾਨੀ ਆ ਮੈਂ ਤਾਂ ਤੁਰ ਕੇ ਬਸ।
ਨਹੀਂ ਕਿੱਧਰ ਜਾਨੀ ਆ ਕੰਬਲੀ, ਕਿਉਂ ਗੱਲ ਕਰਦੀ ਆ?
ਹਾਂ, ਅਗਲੇ ਕਿਵੇਂ ਬੋਲਦੇ ਆ ਗਲਤ।
ਉਹ ਖੜ ਗਿਆ, ਕੋਈ ਨਾ ਬੋਝ ਕੇ ਟਪਾ ਲੈ ਛੇੜਾ।
ਦੇਖ ਕੇ ਟਪਾਈ ਬੋਝ ਕੇ, ਲੱਖ ਰੁਪਏ ਦਾ ਮੋਟਰਸਾਈਕਲ ਕਿਤੇ ਭਨਾ
ਉਹ ਬੰਦ ਕਰ ਲੈ ਯਾਰ, ਇੱਧਰ ਨੂੰ ਨਾ ਆ ਕੇ ਖਤਮਾ, ਬੋਝ ਕੇ ਟਪਾ ਲੈ।
ਨਹੀਂ ਆਉਂਦਾ, ਨਹੀਂ ਆਉਂਦਾ।
ਖੜ ਹੋ। ਚੱਲ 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 ਚੱਲ।
ਉਹ ਧੱਕਾ ਹੌਲੀ ਲਾ ਮੇਰੇ ਹੱਥ ਵਾਲਾ, ਇੱਧਰ ਨੂੰ ਖੜਬਾਗੀ ਖਾ ਜੂ।
ਪਤਾ ਥੱਲੇ ਦੇਖ ਦੇ ਕੰਜਰ ਦਾ।
ਵੇ ਮੁੰਡੇ ਵਿੱਚ ਨਾ ਡਿੱਗ ਪਈ ਨਾਲੇ ਦੇ ਮਰਨਿਆ।
ਇਹ ਬੋਝ ਕੇ ਬੋਝ ਕੇ ਬੋਝ ਕੇ ਖੜ ਗਿਆ ਯਾਰ, ਛਟਾ ਇੱਥੋਂ ਕਦਾ ਭੱਜ ਜੂਗਾ ਯਾਰ।
ਨਹੀਂ ਨਹੀਂ ਗੁੱਡੀ ਬਸ ਦੇਖ ਤੇ ਤੁਸੀਂ ਦੇਖ ਤਾਂ ਸਾਨੂੰ ਤਾਂ ਡਿੱਗਾਂਗੇ ਕੀ,
ਨਹੀਂ ਕਰਦਾ
ਧੱਕਾ ਲਾ ਲੈ ਧੱਕਾ, ਬਰੇਕਾ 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 ਤੇ ਪਾਏ ਰੱਖ।
ਡਿੱਗਾਂਗੇ ਕੀ, ਤੁਸੀਂ ਦੇਖ ਤਾਂ ਸਾਨੂੰ ਥੱਲੇ।
ਚੱਲ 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 ਚੱਲ, ਬਣੂ ਕੰਮ।
ਬੜਾ ਭੈਣ ਦੇ ਯਾਰ ਨੇ ਵਿਚਾਲੇ ਫਾਨਾ ਲਾ ਰੱਖਿਆ ਗਾ।
ਆ ਡਾ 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 ਡਾ।
ਬਾਪੂ ਓਏ, ਤੂੰ ਤਾਂ
ਲੈ
ਹਾਂ ਪੁੱਤ,
ਬਾਪੂ ਸਿਆਣਾ ਏ, ਮੈਂ ਕਹਿੰਦਾ ਇਹਦਾ ਧੱਕਾ ਤੁੱਕਾ ਲਵਾ ਕਰਾ ਦਈਏ ਟਰੈਕਟਰ ਯਾਰ।
ਲੈ ਛੇੜਾ, ਤੁਹਾਡਾ ਸਕੂਟਰ ਗਾਹਾਂ ਕਟਪਾਤਾ।
ਆਪਾਂ ਫਿਰ ਬੈਂਕ 'ਚ ਲੇਟ ਹੋ ਜਾਂਗੇ, ਫਿਰ ਇਹਨਾਂ ਨੂੰ ਧੱਕਾ ਲਾਉਂਦੇ ਰਹਿ ਜਾਂਗੇ ਫਿਰ।
ਬਾਪੂ ਦੇਖ ਲੈ, ਮੈਂ ਆਪਣਾ ਮੋਟਰ
ਜਿਹੜੇ ਲਿਮਟ ਵਾਲੇ ਪੈਸੇ ਆ ਮੁੜ ਕੇ ਕੱਲ ਨੂੰ
ਚਲੋ ਫਿਰ,
ਸਿਆਣਾ ਬਿਆਣਾ ਦੇਖ ਲੈ ਯਾਰ, ਕੱਲਾ ਕਿੱਧਰ ਕੱਢੂ ਮੋਟਰਸਾਈਕਲ ਯਾਰ।
ਜੇ ਨਹੀਂ ਤਾਂ ਛੇੜਾ ਰੋਕ ਰੋਕ, ਜੇ ਨਹੀਂ ਟਾਈਮ ਤਾਂ ਕੋਈ ਨਾ ਫਿਰ ਵਗ ਜਾਓ ਭਾਈ।
ਉਹ ਬਾਪੂ ਵੇਖ ਲੈ,
ਨਾ ਦੇਖ ਲੈ, ਜੇ ਤੂੰ ਸ਼ਹਿਰੋਂ ਬੈਲਟ ਬੁਲਟ ਲਿਆਉਣੇ ਤਾਂ ਮੋਟਰਸਾਈਕਲ ਦੇ ਦੇਣਾ, ਮੈਂ ਲਿਆ ਬੈਲਟ।
ਨਾ ਨਾ ਬਾਈਕ ਨਹੀਂ ਦਾ ਯਾਰ, ਅੰਦਰੋਂ
ਲਾ ਲੈਨੇ ਫੋਨ ਆਪਾਂ ਕਿਸੇ ਨੂੰ,
ਜਨਾਨੀ ਕੋਲੇ ਮੈਂ ਬਹਿ ਜੂ। ਹਾਂ
ਨੌਜਲ ਪਲੰਜਰ ਖੜ ਗਿਆ ਇਹਦਾ।
ਨਾ ਨਾ,
ਫੋਨ ਲਾ ਲੈਨੇ ਆਪਾਂ ਬਾਪੂ ਕਿਸੇ ਨੂੰ,
ਹੈਂ
ਉਹ ਗੁੱਡੀ ਕੋਲੇ ਮੈਂ ਬਹਿ ਜੂ, ਤੂੰ ਬੈਲਟ ਲਿਆ ਸ਼ਹਿਰ ਜਾ ਕੇ।
ਲਾ ਲੈ।
ਕਾਹਨੂੰ ਤੂੰ ਵੰਡ ਦੇਣੀ ਉਹਨੂੰ, ਥਾਲਾ ਬਣਿਆ
ਬੁੰਡ ਕੋ ਲੱਖ ਰੁਪਏ ਦਾ ਮੋਟਰਸਾਈਕਲ ਦੇਈ ਜਾਣਾ ਤੈਨੂੰ, ਹਲੇ ਬੁੰਡ ਬੁੰਡ ਕਰ ਰੱਖਿਆ ਤੂੰ।
ਜੇ ਨਾ ਮੋਟਰਸਾਈਕਲ ਚੋਦਾ ਹੈ।
ਖਾਂਦੇ ਤਾਂ ਨਹੀਂ ਉਹਨੂੰ ਕੰਜਰ ਤਾਂ ਮੇਰੇ ਵੀ ਘਰੇ ਜਨਾਨੀ ਆ, ਟੱਬਰ ਵਾਲੇ ਅਸੀਂ।
ਬਾਗ ਜੋ ਭਾਈ, ਜੇ ਨਹੀਂ ਟਾਈਮ ਤਾਂ।
ਨਾ ਦੇਖ ਲਾ ਫਿਰ ਤਾਂ
ਆ ਜਾਣਾ ਬਾਪੂ, ਕਿਉਂ ਠਰਕ ਪੋਰੀ ਐ ਤੂੰ?
ਉਹ ਨਹੀਂ ਛੇੜਾ,
ਠਰਕ ਕਾਹਦੀ ਯਾਰ। ਗੁੱਡੀ ਨੂੰ ਮੈਂ ਕਿਹਾ ਸੀ, ਗੁੱਡੀ ਕੋਲ ਮੈਂ ਬਹਿ ਜਾਣਾ, ਦੱਸ ਬੈਲਟ ਲਿਆ
ਉਹਨੂੰ ਲੈ ਜਾਓ ਹਿੱਲੇ ਜਮਾ ਕਰੇ ਨੂੰ।
ਵੱਡਾ ਬਣਾ ਗੁੱਡੀ ਦਾ।
ਬਲਟ ਕਿੱਥੋਂ ਲਿਆਊ ਬਾਪੂ? ਆਪੇ ਲਿਆਉਣਗੇ, ਤੂੰ ਚੱਲ ਭੈਣ ਦੀ ਪੈਸੇ ਕਢਾ
ਬੈਲਟ। ਚੱਲ ਚੱਲ
ਇਹੇ
ਕੇ ਲਿਆਉਣੇ ਆ।
ਚੱਲ ਚੱਲ ਚੱਲ।
ਜਿਹਨੂੰ ਬੈਂਕ 'ਚ ਕੌਣ ਬਣ ਦੇਊ ਓਏ?
ਹੁਣ ਤੂੰ ਕਿਵੇਂ ਕਰਾਉਣੀ ਆ?
ਬੈਂਕ 'ਚ ਲਿਮਟ ਕਰਾਈ ਆ ਚਾਰ ਕਿੱਲਿਆਂ ਤੇ, ਐਵੇਂ ਨਾ
ਭਾਈ ਚੋਦਾ ਤੁਸੀਂ ਨੂੰ
ਆ ਜਾ ਬਾਪੂ ਯਾਰ।
ਸਮਝੀ ਸਾਨੂੰ ਤੂੰ ਵੀ ਐਵੇਂ ਤੁਰੇ ਫਿਰਦੇ ਆ।
ਉਹ ਤੂੰ ਆ ਮੂੰਹ ਤੋਂ ਤਾਂ ਐਂ ਲੱਗਦਾ ਭਾਈ ਚੋਦਾ ਜਿਵੇਂ ਰਾਸ਼ਨ ਕਾਰਡ ਚੋਰੀ ਕਰ ਕਰ ਘਰ ਬਣਾਇਆ ਤੂੰ।
ਪੰਦਰਾਂ ਲੱਖ ਦੀ ਲਿਮਟ ਕਰਾਈ ਆ, ਬੈਂਕ ਬੰਦ ਹੋ ਜੂ, ਟਾਈਮ ਕੋਈ ਨਹੀਂ ਸਾਡੇ ਕੋਲੇ।
ਉਹ ਚੁੱਪ ਕਰ ਯਾਰ ਬਾਪੂ, ਕਿਉਂ ਦਿਮਾਗ
ਬਸ ਫਿਰ ਭਰਮਤੀ ਸਾਰੀ ਉਮਰ ਗੋਡੇ ਖੜ ਜਾਣਗੇ।
ਪਤਾ ਨਹੀਂ ਕਿੱਥੋਂ ਮੱਥੇ ਲੱਗ ਗਏ ਤੜਕੇ, ਆਈ ਨਹੀਂ ਪਤਾ ਪੈਸੇ ਮਿਲਣਗੇ ਕਿ ਨਾ ਮਿਲਣਗੇ।
ਹੁਣ ਮੈਂ ਤੇਰੇ ਮੂੰਹ ਬੰਨੀ ਵੇਖੀ ਜਾਵਾਂ? ਹੁਣ ਕਰ ਲੈ ਬਾਹਰ ਉੱਤਰ ਕੋਈ।
ਹੈਂ ਕਰਾਂਗੇ ਕੋਈ ਨਾ, ਹੁਣ ਦੇਖਦੇ ਹਾਂ ਕੋਈ ਹੋਰ ਆਜੂਗਾ।
ਐਂਦੇ ਜ਼ਿਆਦਾ ਬੜਾ ਛਾਪਾ ਪਿਆ ਹਨਾ।
ਸਹੀ ਗੱਲ ਆ, ਤੂੰ ਤਾਂ ਉੱਠਦੇ ਬੁੱਲ ਵਾਲੀ ਗੱਲ ਆ।
ਚੱਲ ਬਾਈ।
ਫਕੀਰ ਉੱਠਦੇ ਬੋਲੇ ਮੇਰੇ ਕੀ ਸਾਰੀ ਗੱਲ। ਉਹ ਬੰਦੇ ਕਿਹੜੇ ਆ ਗਏ
ਪੁੱਛ ਲਾ ਉਹਨਾਂ, ਤੂੰ ਬੁਲਾ, ਮੈਂ ਨਹੀਂ ਬੁਲਾਉਂਦੀ, ਭੈੜਾ ਲੱਗਦਾ।
ਆਇਆ।
ਹੈਂ? ਆਉਣ ਤਾਂ ਦੇ ਕਿਹੜਾ ਨੇੜੇ ਭੈਣ ਦੇ ਯਾਰ, ਊਂ ਨਾ ਕਿਤੇ ਕੁੱਟਣ ਵਾਲੇ ਹੋਣ।
ਪੁੱਛ ਲਾ ਮਾੜਾ ਜਿਹਾ ਅੱਗੇ ਬੰਨੂ ਜਿਵੇਂ ਅੱਗੇ ਗਲਤ ਬੋਲ ਕੇ ਗਿਆ ਸੀ।
ਹੋਰ ਬਾਈ
ਠੀਕ ਆ ਬਾਈ, ਠੀਕ ਆ।
ਕਿੱਧਰ ਜਾਂਦੇ ਹੋ? ਹੋਰ ਜੀ ਚੌਧਰੀ ਸਾਹਿਬ, ਇਹ ਕੀ ਬੋਲਦਾ ਬਾਈ ਓਏ?
ਇਹ ਐਂ ਕਹਿੰਦਾ ਬੇੜੀ ਤੇ ਜਾਣਾ ਇਸ ਤਾਂ।
ਅੱਖਾਂ ਅੱਖਾਂ ਐ ਬੋਲਦਾ।
ਹਾਂ,
ਇੱਧਰ ਕੀ ਕਰਦੇ ਹੋ ਇੱਧਰ? ਇਹ ਕੀ ਕਹਿੰਦਾ ਖਤਮ?
ਕਹਿੰਦਾ ਮੱਛੀਆਂ ਫੜਦੇ ਸੀ।
ਅੱਛਾ ਮੱਛੀਆਂ ਆਇਓ ਬਾਈ, ਇੱਕ ਟੱਪੜਾ ਸਾਨੂੰ ਵੀ ਦੇ ਦਿਓ ਫੜ ਕੇ।
ਹਾਂ
ਇਹ ਭਾਈ
ਤੂੰ ਮੱਛੀਆਂ ਤੋਂ ਕੀ ਲੈਣਾ ਇਹਨਾਂ ਨੂੰ? ਆਏ ਪੁੱਛ ਵੀ ਅਸੀਂ ਜਾਣਾਗਾ।
ਇਹ ਖਤਮ ਦਾ ਬੋਲਦਾ ਹੀ ਹੋਰ ਟੋਟੂ ਹੈ
ਬੇ ਮੇਰੀ ਗੱਲ ਸੁਣ, ਇਹਨੂੰ ਧੱਕਾ ਲਾਓ, ਸਾਡਾ ਟਰੈਕਟਰ ਖਰਾਬ ਹੋ ਗਿਆ।
ਹਾਂ, ਧੱਕਾ ਲਾ ਦਿੰਦਾ।
ਬਾਈ। ਯਾਰ ਸਾਡੇ ਉਹ ਇੱਧਰ ਲਾਉੜੇ ਤੇ ਫੜ ਬਾਈ, ਸਾਡਾ ਨਾ ਟਰੈਕਟ ਖੜ ਗਿਆ ਬਾਈ ਬਾਈ ਬਣ
ਮਰਨਾ ਮੈਨੂੰ ਨਹੀਂ ਲਾਉਣਾ, ਦੰਦ ਕੱਢਦਾ।
ਅੱਛਾ,
ਕੇ, ਤੇ ਅਸੀਂ ਸੋਚਿਆ ਵੀ ਬੇੜੀ ਲੰਘ ਚੱਲ ਗਏ।
ਹਾਂ, ਬੇੜੀ ਤਾਂ ਇੱਧਰ ਆ ਬਾਈ।
ਬੇੜੀ ਹੈ ਜਾਣਦਾ ਤੁਸੀਂ? ਕੀ ਕਹਿੰਦਾ ਇਹ?
ਇਹ ਕਹਿੰਦਾ ਮੁੰਡਾ ਹੈਗਾ ਬੇੜੀ ਵਾਲਾ।
ਅੱਛਾ ਚਲਾਉਣ ਵਾਲਾ, ਇਹ ਵੀ ਗੱਲ ਠੀਕ ਹੈ ਫਿਰ ਤਾਂ ਠੀਕ ਹੈ, ਚੱਲ ਬੇੜੀ ਲੰਘ ਚੱਲ।
ਹਾਂ, ਚਲਾਉਣ ਵਾਲਾ।
ਮੈਂ ਨਹੀਂ ਜਾਂਦੀ, ਮੈਂ ਡੁੱਬ ਜੂੰਗੀ ਉੱਥੇ।
ਉਹ ਪਿੰਡੋਂ ਕੋਈ ਬੰਦੇ ਚਾਰ ਲਿਆ ਕੇ ਟਰੈਕਟ ਲੈ ਜਾਂਗੇ। ਹੈ ਕਮਲੀ ਗੱਲ ਆ। ਆਹੋ ਇਹ ਕੀ ਕਹਿੰਦਾ ਬਈ?
ਕਹਿੰਦਾ ਇਹਨੂੰ ਵੀ ਨਾਲ ਲੈ ਚੱਲ।
ਕਹਿੰਦਾ ਪਾਛੂ ਪਾਛੂ।
ਹਾਂ,
ਬੇ ਤੈਨੂੰ ਨਹੀਂ ਸਮਝ ਆਉਂਦੀ ਇਹਦੀ, ਉੱਠ ਖੜ ਹੋਣਾ।
ਹੈਂ ਗੱਲ ਫਿਰ ਭੈਣ ਕੋ ਇਹ ਹੋਰ ਹੀ ਨਵੇਂ ਕਿਹੜੇ ਵਿਦੇਸ਼ ਦਾ ਬਈ ਇਹ?
ਇਹ ਤਾਂ ਬਾਹਰੋਂ ਆ ਬੰਦਾ।
ਭੈਣ ਚੋਦਾ ਇਹ ਕੀ ਬੋਲਦਾ? ਖੈਰ ਬਾਹਰੋਂ ਆਇਆ ਫਿਰ ਹੈਂ? ਇਹ ਕੀ ਕਹਿੰਦਾ ਖਤਮ?
ਇਹ ਐਂ ਕਹਿੰਦਾ ਆ ਜਾ ਬੇੜੀ ਤੇ ਚੱਲ ਗਏ।
ਐ ਤਾਂ ਮੈਂ ਵੀ ਜਾਣਦਾ ਮਾੜੀ ਮੋਟੀ ਇਹ ਜਿਹੀ ਬੋਲੀ ਤਾਂ ਹੋਰ।
ਅੱਛਾ,
ਤੇਰੇ ਨਾਲ ਬੇੜੀਆਂ ਤੋਂ ਤਾਂ ਮੈਂ ਐਵੇਂ ਹੀ ਚੰਗੀ ਆ, ਹੋਰ ਨਾ ਡਬੋ ਦੀ ਮੈਨੂੰ।
ਉਹ ਨਹੀਂ ਡੁੱਬਦੇ ਨਾ ਕਮਲੀ ਗੱਲ। ਚੱਲ ਯਾਰ ਕੜਾਚੂ ਕੜਾਚੂ ਨਹੀਂ ਕਰਦੇ ਸੀ।
ਉਹ ਕਹਿੰਦਾ ਉਹ ਹੀ ਡਰਦੀ ਆ ਇਹ।
ਅੱਛਾ ਡਰਦੀ ਹੈ ਤਾਂ
ਹਾਂ,
ਉਹਨੂੰ ਪਤਾ ਉਹਦੀ ਭਾਸ਼ਾ ਦਾ, ਜਿਸਕਾ ਕਾਮ ਉਸਕੋ ਸਾਜੇ।
ਹਾਂ ਇਹਨੂੰ ਫਿਰ ਜਾਂਚ ਹੈ ਨਾ ਨਾ ਹਾਂ ਨਾ ਰਹਿੰਦਾ ਫਿਰ।
ਵੀਹ ਸਾਲ ਹੋ ਗਏ ਮੇਰੇ ਨਾਲ ਬਾਈ ਰਹਿੰਦੇ ਨੂੰ ਇਹਨੂੰ।
ਅੱਛਾ ਕੇ
ਹੋਰ
ਬੇ ਇੱਧਰ ਦੀ ਚੱਲੋ।
ਬਾਈ ਕਿੱਧਰ ਦੀ ਚੱਲ ਗਏ? ਇੱਧਰ ਕੀ ਕਹਿੰਦਾ ਇਹ?
ਐਂ ਕਹਿੰਦਾ ਇੱਥੋਂ ਲੋ।
ਹੈ ਬਾਈ ਓਏ, ਓ ਬਾਈ ਤੁਹਾਡਾ ਫਿਰ ਪਿੰਡ ਪਾਰ ਹੈ?
ਹੋ ਹਾਂ ਹਾਂ, ਪਾਰ ਆ ਬਾਈ।
ਹੈ ਬਾਹਰ ਨਹੀਂ ਬੋਲਦਾ ਯਾਰ। ਪਟਾਕੀਆ।
ਇਹ ਕਹਿੰਦਾ ਪਰਲੀ ਸਾਈਡ ਆ ਸਾਡਾ ਪਿੰਡ।
ਅੱਛਾ
ਹਾਂ,
ਬੇ ਦੇਖਾ ਭਾਈ
ਨਾ ਨਾ ਆ ਜਾ ਤੂੰ ਨਾ ਠੱਟ ਖਾਣੀ ਆ ਜਾ।
ਨਾ, ਚੱਲ ਚੱਲ।
ਭੈਣ ਕੋ ਜਿਹੜਾ ਗਾੜੀ ਚ ਡਿੱਗ ਗਏ ਨਾ ਮੇਰੇ ਥਾਲੇ ਦੀ।
ਆ ਆ ਗਈ ਬੇੜੀ ਬਾਈ।
ਚੁੰਬਾ ਚੁੰਬਾ ਨਹੀਂ ਕਰਦੇ ਅਸੀਂ। ਕਹਿੰਦਾ ਚੁੰਮਾ ਚੁੰਮਾ ਕਰੋ ਭੈਣ ਚੋਦਾ।
ਉਹ ਚੁੰਮਾ ਨਹੀਂ ਕਹਿੰਦਾ, ਇਹ ਤਾਂ ਐ ਕਹਿੰਦਾ ਬਾਈ ਵੀ ਚੜ ਜੋ।
ਗਾ ਨਾ ਡਿੱਗ ਜਿਓ ਤੇ ਪੱਟਣ ਪਿਆ ਭੈਣ ਚੋਦ ਇੱਧਰ ਹੋ ਜਾ।
ਇਹ ਕਹਿ ਐਂ ਕਹਿੰਦਾ ਗਾ ਵੀ ਇੱਥੇ ਚੜ ਜਾਓ।
ਘਾਹ ਹੀ ਬੜਾ ਵੱਡਾ ਵੱਡਾ ਓਏ। ਚੌੜਾ ਕਿੱਥੇ ਆ ਖਤਮਾ?
ਤੇਰੀ ਭੈਣ ਦੀ ਲੰਨ ਕਿਹੜਾ ਓਏ?
ਚੜ ਜਾਓ। ਹੈਂ, ਤੇਰੀ ਭੈਣ ਨੂੰ
ਕਿਹੜਾ ਉਹ ਭੈਣ ਚੋਦ ਇੱਥੇ? ਥੱਲੇ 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 ਚੱਲ, ਥੱਲੇ।
ਉਹ ਬਾਈ ਤੋਂ ਟੇਢੀ ਹੋ ਗਈ, ਟੇਢੀ ਬਾਈ।
ਹਾਏ ਮਰ ਜਾਣੇ ਉਹ ਕਿਤੇ ਡੁੱਬ ਨਾ ਜਾਵੇ।
ਉਹ ਥੱਲੇ ਚੱਲ, ਭੈਣ ਚੋਦ ਦਾ ਢਿੱਡ ਲਾਇਆ।
ਮੈਨੂੰ ਆਪ ਡਰ ਲੱਗੀ ਜਾਂਦਾ।
ਚੱਲ ਥੱਲੇ। ਉਹ ਥੱਲੇ ਚੱਲ ਯਾਰ,
ਆ ਬਾਈ ਡਰਾਈਵਰ ਹੈ।
ਥੱਲੇ ਚੱਲ, ਥੱਲੇ। ਉਹ ਥੱਲੇ ਇਹਨੂੰ ਥੱਲੇ ਕਰ ਲੈ, ਥੱਪੜੇ ਖਾਊ ਮੇਰੇ ਤੋਂ।
ਹਾਂਜੀ, ਅਸੀਂ ਜੇ ਪਾਰ ਲੰਘਣਾ ਪਾਰ।
ਥੱਲੇ ਕਰੋ ਇਹਨੂੰ। ਉਹ ਥੱਲੇ ਕਰ ਲੈ ਇਹਨੂੰ, ਕੁੰਗੜਿਆ ਜਿਹਾ।
ਆ ਜਾ ਉਰੇ, ਆ ਜਾ, ਆ ਜਾ।
ਚੱਲ ਚੱਲ ਥੱਲੇ ਚੱਲ,
ਮਗਰ ਬਾਈ ਆ ਮਗਰ।
ਥੱਲੇ ਚੱਲ। ਪ੍ਰਾਹੁਣੇ ਬੋਲਦਾ ਕੀ ਹੈ ਇਹ?
ਇਹ ਐਂ ਕਹਿੰਦਾ ਪਾਰ ਜਾਣਾ।
ਇਹ ਆਏ ਕਹਿੰਦਾ ਪਾਰ ਜਾਣਾ।
ਬਾਹਰ ਨਹੀਂ, ਦੋ ਵਜੇ ਦਾ ਟਾਈਮ ਆ।
ਉਹ ਦੋ ਦਾ ਕਾਹਨੂੰ ਯਾਰ ਗਰਮੀ ਚ ਮਾਰਿਆ।
ਨਾ ਨਾ, ਚੱਲ ਯਾਰ ਥੱਲੇ ਚੱਲ, ਥੱਲੇ
ਉਹ ਸਾਡਾ ਜਿਹਾ ਟਰੈਕਟ ਖੜ ਗਿਆ ਯਾਰ ਪਾਰ।
ਉੱਤਰ ਜਾ, ਭੈਣ ਚੋਦਾ ਡਿੱਗੇਗਾ।
ਉਹ ਯਾਰ ਇਹ ਭੈਣ ਚੋਦ ਮੈਂ ਤਾਂ ਨਹੀਂ ਚੜਦਾ ਬਾਈ, ਇਹ ਤਾਂ ਹਲਾਰੇ ਖਾਂਦੀ ਐ।
ਹੋਰ ਡਰ ਲੱਗਦਾ।
ਕੀ ਗੱਲ ਹੈਗੀ ਐ ਸਿੱਧੇ ਆ ਕੇ ਚੜ ਕੇ?
ਹੈਂ ਯਾਰ ਬਾਈ ਗਿਆ ਬਾਈ।
ਨਾ ਨਾ, ਓਏ ਇਹਨੂੰ ਚੁੱਪ ਕਰਾ ਲਾ, ਬੋਲੀ ਕੀ ਜਾਂਦਾ ਇਹ?
ਹੈਂ,
ਇਹ ਐਂ ਕਹਿੰਦਾ ਵੀ ਪਾਰ ਜਾਣਾ, ਲੈ ਜਾਏਗਾ?
ਪਤਾ ਨਹੀਂ ਹੈ
ਪਾਰ ਪੂਰ ਨਹੀਂ ਜਾਂਦੀ ਇਹ।
ਭੈਣ ਚੋਦ ਤਾਂ ਲੈ ਕੇ ਨਹੀਂ ਜਾਂਦੇ।
ਲੈ ਚੱਲ ਬਾਈ ਯਾਰ।
ਮੇਰੀ ਗੱਲ ਸੁਣੋ ਜੀ, ਅਸੀਂ ਨਾ ਜਾਣਾ, ਸਾਡਾ ਟਰੈਕਟਰ ਖਰਾਬ ਹੋ ਗਿਆ ਸੀ, ਬਾ ਪਰੇਸ਼ਾਨ ਹੋਈ ਬੈਠੇ ਆ,
ਹੈਂ,
ਅੱਛਾ, ਤੈਨੂੰ ਤਾਂ ਲੈ ਜਾਉ ਕੱਲੀ ਨੂੰ,
ਤੇ ਸਾਨੂੰ ਪਾਰਟ ਪਾ ਦੇ, ਅਸੀਂ ਉੱਥੇ ਪਿੰਡ ਚੋਂ ਬੰਦੇ ਲਿਆਵਾਂ
ਤੂੰ ਆ ਜਾ ਕੱਲੀ, ਇਹਨਾਂ ਨੂੰ ਨਹੀਂ ਚੜਾਉਂਦਾ।
ਕੱਲੀ ਸਾਲਾ ਲੱਗਦਾ ਤੂੰ, ਸਾਰੇ ਚੜਾਂਗੇ ਅਸੀਂ।
ਤੇ ਸਾਰੇ ਨਾਲ ਆ।
ਸੌ ਰੁਪਈਆ ਸਵਾਰੀ ਹੈ।
ਕੋਈ ਨਹੀਂ, ਦੋ ਸੌ ਲੈ ਲਈ ਭਲਾ ਦੀ।
ਪੰਜ ਰੁਪਏ ਲੈ ਲਈ।
ਮੇਰੀ ਗੱਲ ਸੁਣ ਲਓ ਨਾਲੇ
ਪੰਜ ਰੁਪਏ ਸਵਾਰੀ ਹੈ ਯਾਰ।
ਆ
ਇੱਕ,
ਬਾਈ ਇੱਥੇ ਤਾਂ
ਉਹ ਚੜਾ ਲਈ ਓਏ।
ਇਹਨਾਂ ਇਹਨਾਂ ਨੂੰ ਤਾਂ ਚੜਾਉਂਦਾ ਨਹੀਂ ਮੈਂ, ਦੋ ਦੋ ਲੈ ਕੇ ਜਾਊਂ।
ਥੱਲੇ ਬਹਿ ਗਈ। ਨਾ ਨਾ ਤੈਨੂੰ ਖਾਈਦਾ ਮੇਰੇ ਘਰ ਦੀ ਐ।
ਨਾ ਨਾ, ਇਹਨੂੰ ਥੱਲੇ ਕਰ, ਵਜਨ ਵਾਲਾ ਇਹਦੇ ਚ, ਉਹ ਵਜਨ ਵਾਲਾ ਇਹ ਚ।
ਭੈਣ ਚੋਦਾ ਤਾਂ
ਫਿਰ ਮੈਂ ਤਾਂ ਆ ਜਾ।
ਓਏ
ਹਾਂ ਮੈਂ
ਪਾਣੀ ਦੀ ਭਰੀ ਆ।
ਇੱਥੇ ਰਹੋ, ਚਲੋ ਚਲੋ ਇੱਥੇ ਰਹੋ ਤੁਸੀਂ,
ਤਾਂ ਡਰ ਲੱਗਦਾ ਡੁੱਬ ਨਾ ਜਾ ਕੇ ਕਿਤੇ।
ਹੈਂ, ਡਰ
ਹੋਰ ਮੈਂ ਡਰ ਲੱਗਦਾ।
ਅਗਲੇ ਗੇੜੇ ਲੈ ਕੇ ਜਾਊਂ ਤੁਹਾਨੂੰ।
ਤਾਂ ਮੈਨੂੰ ਵੀ ਲੱਗੀ ਜਾਂਦਾ। ਪਰਚੂ ਪਰਚੂ
ਸੌ ਰੁਪਈਆ ਕੱਢ ਕੇ ਰੱਖਿਓ ਦੋਨੇ, ਪੰਜਾਹ ਕਰਤੇ ਤੁਹਾਨੂੰ।
ਭੈਣ ਚੋਦ ਦੀਆਂ ਡੋਲਾ ਨਾ ਖਾਈ
ਬਸ ਖੋਲੀ ਨਾ।
ਬਾਈ।
ਬਹਿ ਜਾ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ ਬਹਿ ਜਾ
ਬਾਈ ਕੇ ਥੱਲੇ ਭੈਣ ਚੋਦਾ ਤਾਂ ਪਾਣੀ ਦੀ ਭਰੀ ਆ ਯਾਰ।
ਬਹਿ ਜਾ ਬਹਿ ਜਾ, ਹੱਥ ਪਾ ਲਓ, ਹੱਥ ਪਾ ਲਓ ਹੱਥ।
ਆਏ ਗਈ ਬਾਈ, ਟੇਢੀ ਹੋ ਗਈ। ਭੈਣ ਦੇ ਲਾਨੇ ਦੇ ਡੱਕ ਤੇ ਪੰਗਾ ਨਾ ਪੈ ਜੇ ਕੋਈ।
ਹੋਰ ਵੇ ਕਿੱਧਰੋਂ ਖੋਲ।
ਬਾਈ ਗਈ ਬਾਈ ਚੋਦਾ ਨਿਕਲ ਜਾ।
ਉਹ ਤੂੰ ਪਰੇ ਹੋ ਜਾ ਯਾਰ, ਖੜ ਜਾ ਯਾਰ, ਉਹ ਪਰੇ ਹੋ ਜਾ।
ਉਹ ਲੌੜਿਆ ਪਰੇ ਭੱਗ ਜਾ। ਆ ਗਿਆ ਪਿੰਡ, ਆ ਗਿਆ ਪਾਰ, ਆ ਗਏ ਪਾਰ।
ਆਹ ਕੀ ਭੁੱਲੇ ਜੀ?
ਡਰ ਮਰ ਜਾਣਾ ਨਾ ਹੋਵੇ, ਡਰ ਲੱਗਦਾ ਮੈਨੂੰ ਤਾਂ।
ਹੈ ਭੈਣ ਚੋਦਾ ਲੈ।
ਚਲੋ ਲੋ,
ਬੇ ਇਹਨੂੰ ਫੜੀ ਮਾੜੇ, ਇਹ ਡਿੱਗਣਾ ਪਊਗੀ।
ਚੱਲ ਚੱਲ ਚੱਲ। ਉਹ ਨਹੀਂ ਡਿੱਗਦੀ ਐ ਥੋੜਾ ਕੋਈ।
ਆਜੋ ਭਾਈ, ਇੱਧਰ ਦੀ ਆਜੋ।
ਚੱਲ ਚੱਲ ਲੈ ਜਾ ਮੇਰੇ ਥਾਲੇ ਦੀ ਲੈ।
ਯਾਰ ਬਾਬਾ ਹੈ ਪੰਜਾਹ ਰੁਪਏ ਤਾਂ ਮੈਂ ਹੱਥ ਲਾ ਲਿਆ ਸੀ, ਪੰਜਾਹ ਰੁਪਏ ਦੇ ਦੇ, ਪੰਜਾਹ ਰੁਪਏ ਦੇ ਦੇ।
ਤੇਰੀ ਭੈਣ ਨੂੰ ਲੱਕੜ ਮਾਰਾ ਤੇ।
ਨਾ ਹੁਣ ਨੀ ਅਸੀਂ ਦਿੰਦੇ ਪੈਸੇ ਤੈਨੂੰ,
ਪੰਜਾਹ ਰੁਪਏ
ਕਿਉਂ
ਧੱਕਾ ਲੱਗਦਾ ਤੈਨੂੰ, ਨੋਟ ਭਾਲਦਾ।
ਬਾਈ ਅਸੀਂ ਮਿਸਤਰੀ ਲਿਆਉਣੇ ਆ ਇੱਧਰੋਂ, ਫਿਰ ਸਾਡਾ ਟਰੈਕਟ ਖੜਾ ਉੱਧਰ।
ਕਿਉਂ ਫੁੱਦੂ ਬਣਾਇਆ ਬਾਬਾ?
ਆਉਂਦੇ ਕਿਹੜੇ ਇਕੱਠੇ ਲੈ ਲਈ ਸੌ ਰੁਪਇਆ।
ਆਹੋ ਲੈ ਲਈ ਉਹਨਾਂ
ਉਹ ਢਿੱਡ ਲਾਇਆ ਤਾਂ ਲਊਂਗਾ ਫਿਰ ਮੈਂ।
ਉਹਨਾਂ ਤੋਂ ਲੈ ਲਈ, ਉਹ ਖੜੇ ਪਾਰ।
ਤੋਂ।
ਚੰਗਾ ਬਾਈ।
ਚੰਗਾ।